ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Bollywood ਦੇ ਨਾਮੀ ਪ੍ਰੋਡਿਊਸਰ Karan Johar ਦੀ। Karan Johar ਜੋ ਹਮੇਸ਼ਾ ਹੀ ਆਪਣੀਆਂ ਫਿਲਮਾਂ ਨੂੰ ਲੈ ਕੇ ਚਰਚਾਵਾਂ 'ਚ ਰਹਿੰਦੇ ਨੇ, ਆਪਣੇ Bollywood ਦੇ ਵਿੱਚ ਬਣਾਏ ਕੰਟੈਂਟ ਨੂੰ ਲੈ ਕੇ ਹਮੇਸ਼ਾ ਚਰਚਾਵਾਂ 'ਚ ਰਹਿੰਦੇ ਨੇ, ਬਹੁਤ ਸਾਰੇ ਨਵੇਂ ਫੇਸਿਸ ਨੂੰ ਮੌਕਾ ਦਿੰਦੇ ਨੇ ਆਪਣੀਆਂ ਫਿਲਮਾਂ ਦੇ ਵਿੱਚ। ਜਿਵੇਂ ਕਿ ਸਭ ਤੋਂ ਵੱਡੀ ਐਗਜ਼ਾਮਪਲ ਆਲਿਆ ਭੱਟ ਹੈ। ਆਲਿਆ ਭੱਟ ਅਸੀਂ ਦੇਖਿਆ ਕਿ Karan Johar ਨੇ ਕਿੱਦਾਂ ਸਟੂਡੈਂਟ ਆਫ the year ਤੋਂ ਉਹਨਾਂ ਦੇ ਕਰੀਅਰ ਦੀ ਸ਼ੁਰੂਆਤ ਕਰਾਈ, ਫਿਰ ਉਸ ਤੋਂ ਬਾਅਦ ਜੋ ਹੈ ਕਿੱਦਾਂ ਹੁਣ ਆਲਿਆ ਭੱਟ ਜਿਹੜੀ ਹੈ ਇੱਕ ਆਪਣੇ ਆਪਣੇ ਟਾਈਮ ਤੇ ਬੈਸਟ ਐਕਟਰੈਸਸ ਆ ਦੇ ਵਿੱਚੋਂ ਇੱਕ ਹੈ। ਸੋ ਹੁਣ ਤੁਹਾਨੂੰ ਦੱਸ ਦਿੰਦੇ ਕਿ Karan Johar ਦਾ ਅਸੀਂ ਸ਼ੋਅ ਦੇਖਿਆ ਹੀ ਹੈ, Koffee With Karan, ਜਿਸ ਨੂੰ ਬਹੁਤ ਪਿਆਰ ਕਰਦੇ ਨੇ ਲੋਕ। Bollywood ਦੇ ਨਾਮੀ ਚਿਹਰੇ ਜਿਹੜੇ ਨੇ Koffee With Karan ਸ਼ੋਅ ਦੇ ਵਿੱਚ ਆਉਂਦੇ ਨੇ ਔਰ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰਦੇ ਨੇ ਔਰ ਬਹੁਤ ਬੇਬਾਕੀ ਦੇ ਨਾਲ Karan Johar ਉਹਨਾਂ ਤੋਂ ਸਵਾਲ ਪੁੱਛਦੇ ਨੇ ਔਰ ਜਵਾਬ ਦਿੰਦੇ ਨੇ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ Karan Johar ਇੱਕ ਸ਼ੋਅ ਲੈ ਕੇ ਆ ਰਹੇ ਨੇ, ਦਾ ਟ੍ਰੇਟਰਸ। ਟ੍ਰੇਟਰਸ ਦੇ ਵਿੱਚ ਤੁਸੀਂ ਕੀ ਦੇਖੋਗੇ, ਇਹ ਮੈਂ ਤੁਹਾਨੂੰ ਦੱਸ ਦਿੰਦੀ ਆ। ਜਿਨ੍ਹਾਂ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਕੰਟਰੋਵਰਸੀਜ਼ ਜੁੜੀਆਂ ਨੇ, ਜਿਹੜੇ ਫੇਸਿਸ ਦੇ ਨਾਲ, ਫਿਰ ਚਾਹੇ ਉਹ ਇਨਫਲੂਐਂਸਰਸ ਨੇ ਜਾਂ ਫਿਰ ਉਹ ਕੋਈ ਕਲਾਕਾਰ ਆ, ਅਦਾਕਾਰ ਆ, ਕੋਈ ਐਕਟਰ ਆ, ਸਿੰਗਰ ਆ, ਕੋਈ ਵੀ, ਜਿਹਦੇ ਵਿੱਚ ਰਾਜ ਕੁੰਦਰਾ ਦਾ ਨਾਮ ਆਉਂਦਾ ਹੈ, ਆਪਣਾ ਐਲਵਿਸ਼ ਯਾਦਵ ਦਾ ਨਾਮ ਆਉਂਦਾ। ਸੋ ਇਦਾਂ ਦੇ ਬਹੁਤ ਸਾਰੇ ਚਿਹਰੇ, ਥੋੜ੍ਹੇ ਬਹੁਤ ਚਿਹਰੇ ਹਜੇ ਰਿਵੀਲ ਹੋਏ ਨੇ ਟ੍ਰੇਟਰਸ ਦੇ ਵਿੱਚ, ਜਿਸ 'ਚ ਹੁਣ Karan Johar ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨਗੇ। ਬਾਕੀ ਸ਼ੋਅ ਦਾ ਥੀਮ ਕੀ ਹੋਏਗਾ, ਸ਼ੋਅ ਕਿਸ ਤਰ੍ਹਾਂ ਚੱਲੇਗਾ, ਕਿਸ ਹਿਸਾਬ ਦੇ ਨਾਲ ਇਸ ਨੂੰ ਪਲਾਨ ਕੀਤਾ ਗਿਆ, ਇਸ ਦੇ ਬਾਰੇ ਕੋਈ ਵੀ ਹਜੇ ਅਪਡੇਟ ਨਹੀਂ ਹੈ। ਲੇਕਿਨ ਟ੍ਰੇਟਰਸ ਦੇ ਵਿੱਚ ਹੁਣ ਉਹ ਸਾਰੇ ਚਿਹਰੇ ਆਉਣਗੇ ਜਿਨ੍ਹਾਂ ਦੇ ਨਾਲ ਬਹੁਤ ਤਗੜੀਆਂ ਤਗੜੀਆਂ ਕੰਟਰੋਵਰਸੀਜ਼ ਹੋਈਆਂ ਨੇ ਔਰ ਕੰਟਰੋਵਰਸੀ ਦਾ ਸ਼ਿਕਾਰ ਹੋਣ ਤੋਂ ਬਾਅਦ ਉਹਨਾਂ ਨੂੰ ਕਾਫੀ ਨੇਮ ਫੇਮ ਵੀ ਮਿਲਿਆ। ਸੋ ਹੁਣ ਕਿਹੜੇ ਕਿਹੜੇ ਚਿਹਰੇ ਹੋਣਗੇ, ਇਹਨਾਂ ਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਹੈ। ਲੇਕਿਨ Karan Johar ਦਾ ਪ੍ਰੋਮੋ ਜਿਹੜਾ ਇਸ ਚੀਜ਼ ਨੂੰ ਲੈ ਕੇ ਆਊਟ ਹੋ ਚੁੱਕਿਆ ਹੈ ਔਰ ਇਸ ਦੇ ਵਿੱਚ ਬਹੁਤ ਸਾਰੇ ਟਵਿਸਟ ਐਂਡ ਟਰਨਸ ਹੋਣਗੇ ਜਿਹੜੇ ਕਿ ਅਸੀਂ ਦੇਖ ਪਾ ਰਹੇ ਹਾਂ ਉਹਨਾਂ ਦੇ ਜਿਹੜਾ ਉਹਨਾਂ ਨੇ ਟ੍ਰੇਲਰ ਕਹਿ ਸਕਦੇ ਹਾਂ ਅਸੀਂ ਜਾਂ ਕਹਿ ਸਕਦੇ ਪ੍ਰੋਮੋ ਜਿਹੜਾ ਉਹਨਾਂ ਨੇ ਰਿਲੀਜ਼ ਕੀਤਾ ਹੈ। ਸੋ ਦੇਖਣਾ ਬਹੁਤ ਅਹਿਮ ਹੋਣ ਵਾਲਾ ਹੈ ਕਿ ਹੁਣ Karan Johar ਇਸ ਵਾਰ ਕੀ ਖਾਸ ਲੈ ਕੇ ਆ ਰਹੇ ਨੇ ਇਸ ਸ਼ੋਅ ਦੇ ਵਿੱਚ, ਕਿ ਉਹਨਾਂ ਦੀਆਂ ਫੈਮਲੀਜ਼ ਵੀ ਇਨਕਲੂਡਡ ਹੋਣਗੀਆਂ ਜਾਂ ਉਹਨਾਂ ਦੇ ਜੋ ਜੋ ਵੀ ਪਾਸਟ ਦੇ ਨਾਲ ਕੰਟਰੋਵਰਸੀਜ਼ ਜੁੜੀਆਂ ਹੋਣਗੀਆਂ, ਕਿੱਦਾਂ ਦਾ ਕੰਟੈਂਟ ਜਿਹੜਾ Karan Johar ਹੁਣ ਡਿਲੀਵਰ ਕਰਨਗੇ ਸੋਸ਼ਲ ਮੀਡੀਆ ਤੇ। ਸੋ ਟ੍ਰੇਟਰਸ ਕਰਕੇ ਸ਼ੋਅ ਦਾ ਨਾਮ ਹੈ, ਇਹ ਵੀ ਦੇਖਣਾ ਬਹੁਤ ਅਹਿਮ ਹੋਣ ਵਾਲਾ ਹੈ ਕਿ Karan Johar Koffee With Karan ਤੋਂ ਬਾਅਦ ਹੁਣ ਕਿੱਦਾਂ ਦਾ ਸ਼ੋਅ ਲੈ ਕੇ ਆਉਣਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Bollywood ਦੇ ਨਾਮੀ ਪ੍ਰੋਡਿਊਸਰ Karan Johar ਦੀ। Karan Johar ਜੋ ਹਮੇਸ਼ਾ ਹੀ ਆਪਣੀਆਂ ਫਿਲਮਾਂ ਨੂੰ ਲੈ ਕੇ ਚਰਚਾਵਾਂ 'ਚ ਰਹਿੰਦੇ ਨੇ, ਆਪਣੇ Bollywood ਦੇ ਵਿੱਚ ਬਣਾਏ ਕੰਟੈਂਟ ਨੂੰ ਲੈ ਕੇ ਹਮੇਸ਼ਾ ਚਰਚਾਵਾਂ 'ਚ ਰਹਿੰਦੇ ਨੇ, ਬਹੁਤ ਸਾਰੇ ਨਵੇਂ ਫੇਸਿਸ ਨੂੰ ਮੌਕਾ ਦਿੰਦੇ ਨੇ ਆਪਣੀਆਂ ਫਿਲਮਾਂ ਦੇ ਵਿੱਚ। ਜਿਵੇਂ ਕਿ ਸਭ ਤੋਂ ਵੱਡੀ ਐਗਜ਼ਾਮਪਲ ਆਲਿਆ ਭੱਟ ਹੈ। ਆਲਿਆ ਭੱਟ ਅਸੀਂ ਦੇਖਿਆ ਕਿ Karan Johar ਨੇ ਕਿੱਦਾਂ ਸਟੂਡੈਂਟ ਆਫ the year ਤੋਂ ਉਹਨਾਂ ਦੇ ਕਰੀਅਰ ਦੀ ਸ਼ੁਰੂਆਤ ਕਰਾਈ, ਫਿਰ ਉਸ ਤੋਂ ਬਾਅਦ ਜੋ ਹੈ ਕਿੱਦਾਂ ਹੁਣ ਆਲਿਆ ਭੱਟ ਜਿਹੜੀ ਹੈ ਇੱਕ ਆਪਣੇ ਆਪਣੇ ਟਾਈਮ ਤੇ ਬੈਸਟ ਐਕਟਰੈਸਸ ਆ ਦੇ ਵਿੱਚੋਂ ਇੱਕ ਹੈ। ਸੋ ਹੁਣ ਤੁਹਾਨੂੰ ਦੱਸ ਦਿੰਦੇ ਕਿ Karan Johar ਦਾ ਅਸੀਂ ਸ਼ੋਅ ਦੇਖਿਆ ਹੀ ਹੈ, Koffee With Karan, ਜਿਸ ਨੂੰ ਬਹੁਤ ਪਿਆਰ ਕਰਦੇ ਨੇ ਲੋਕ। Bollywood ਦੇ ਨਾਮੀ ਚਿਹਰੇ ਜਿਹੜੇ ਨੇ Koffee With Karan ਸ਼ੋਅ ਦੇ ਵਿੱਚ ਆਉਂਦੇ ਨੇ ਔਰ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰਦੇ ਨੇ ਔਰ ਬਹੁਤ ਬੇਬਾਕੀ ਦੇ ਨਾਲ Karan Johar ਉਹਨਾਂ ਤੋਂ ਸਵਾਲ ਪੁੱਛਦੇ ਨੇ ਔਰ ਜਵਾਬ ਦਿੰਦੇ ਨੇ।
ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ Karan Johar ਇੱਕ ਸ਼ੋਅ ਲੈ ਕੇ ਆ ਰਹੇ ਨੇ, ਦਾ ਟ੍ਰੇਟਰਸ। ਟ੍ਰੇਟਰਸ ਦੇ ਵਿੱਚ ਤੁਸੀਂ ਕੀ ਦੇਖੋਗੇ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜਿਨ੍ਹਾਂ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਕੰਟਰੋਵਰਸੀਜ਼ ਜੁੜੀਆਂ ਨੇ, ਜਿਹੜੇ ਫੇਸਿਸ ਦੇ ਨਾਲ, ਫਿਰ ਚਾਹੇ ਉਹ ਇਨਫਲੂਐਂਸਰਸ ਨੇ ਜਾਂ ਫਿਰ ਉਹ ਕੋਈ ਕਲਾਕਾਰ ਆ, ਅਦਾਕਾਰ ਆ, ਕੋਈ ਐਕਟਰ ਆ, ਸਿੰਗਰ ਆ, ਕੋਈ ਵੀ, ਜਿਹਦੇ ਵਿੱਚ ਰਾਜ ਕੁੰਦਰਾ ਦਾ ਨਾਮ ਆਉਂਦਾ ਹੈ, ਆਪਣਾ ਐਲਵਿਸ਼ ਯਾਦਵ ਦਾ ਨਾਮ ਆਉਂਦਾ। ਸੋ ਇਦਾਂ ਦੇ ਬਹੁਤ ਸਾਰੇ ਚਿਹਰੇ, ਥੋੜ੍ਹੇ ਬਹੁਤ ਚਿਹਰੇ ਹਜੇ ਰਿਵੀਲ ਹੋਏ ਨੇ ਟ੍ਰੇਟਰਸ ਦੇ ਵਿੱਚ, ਜਿਸ 'ਚ ਹੁਣ Karan Johar ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨਗੇ। ਬਾਕੀ ਸ਼ੋਅ ਦਾ ਥੀਮ ਕੀ ਹੋਏਗਾ, ਸ਼ੋਅ ਕਿਸ ਤਰ੍ਹਾਂ ਚੱਲੇਗਾ, ਕਿਸ ਹਿਸਾਬ ਦੇ ਨਾਲ ਇਸ ਨੂੰ ਪਲਾਨ ਕੀਤਾ ਗਿਆ, ਇਸ ਦੇ ਬਾਰੇ ਕੋਈ ਵੀ ਹਜੇ ਅਪਡੇਟ ਨਹੀਂ ਹੈ। ਲੇਕਿਨ ਟ੍ਰੇਟਰਸ ਦੇ ਵਿੱਚ ਹੁਣ ਉਹ ਸਾਰੇ ਚਿਹਰੇ ਆਉਣਗੇ ਜਿਨ੍ਹਾਂ ਦੇ ਨਾਲ ਬਹੁਤ ਤਗੜੀਆਂ ਤਗੜੀਆਂ ਕੰਟਰੋਵਰਸੀਜ਼ ਹੋਈਆਂ ਨੇ ਔਰ ਕੰਟਰੋਵਰਸੀ ਦਾ ਸ਼ਿਕਾਰ ਹੋਣ ਤੋਂ ਬਾਅਦ ਉਹਨਾਂ ਨੂੰ ਕਾਫੀ ਨੇਮ ਫੇਮ ਵੀ ਮਿਲਿਆ। ਸੋ ਹੁਣ ਕਿਹੜੇ ਕਿਹੜੇ ਚਿਹਰੇ ਹੋਣਗੇ, ਇਹਨਾਂ ਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਹੈ। ਲੇਕਿਨ Karan Johar ਦਾ ਪ੍ਰੋਮੋ ਜਿਹੜਾ ਇਸ ਚੀਜ਼ ਨੂੰ ਲੈ ਕੇ ਆਊਟ ਹੋ ਚੁੱਕਿਆ ਹੈ ਔਰ ਇਸ ਦੇ ਵਿੱਚ ਬਹੁਤ ਸਾਰੇ ਟਵਿਸਟ ਐਂਡ ਟਰਨਸ ਹੋਣਗੇ ਜਿਹੜੇ ਕਿ ਅਸੀਂ ਦੇਖ ਪਾ ਰਹੇ ਹਾਂ ਉਹਨਾਂ ਦੇ ਜਿਹੜਾ ਉਹਨਾਂ ਨੇ ਟ੍ਰੇਲਰ ਕਹਿ ਸਕਦੇ ਹਾਂ ਅਸੀਂ ਜਾਂ ਕਹਿ ਸਕਦੇ ਪ੍ਰੋਮੋ ਜਿਹੜਾ ਉਹਨਾਂ ਨੇ ਰਿਲੀਜ਼ ਕੀਤਾ। ਸੋ ਦੇਖਣਾ ਬਹੁਤ ਅਹਿਮ ਹੋਣ ਵਾਲਾ ਹੈ ਕਿ ਹੁਣ Karan Johar ਇਸ ਵਾਰ ਕੀ ਖਾਸ ਲੈ ਕੇ ਆ ਰਹੇ ਨੇ ਇਸ ਸ਼ੋਅ ਦੇ ਵਿੱਚ, ਕਿ ਉਹਨਾਂ ਦੀਆਂ ਫੈਮਲੀਜ਼ ਵੀ ਇਨਕਲੂਡਡ ਹੋਣਗੀਆਂ ਜਾਂ ਉਹਨਾਂ ਦੇ ਜੋ ਜੋ ਵੀ ਪਾਸਟ ਦੇ ਨਾਲ ਕੰਟਰੋਵਰਸੀਜ਼ ਜੁੜੀਆਂ ਹੋਣਗੀਆਂ, ਕਿੱਦਾਂ ਦਾ ਕੰਟੈਂਟ ਜਿਹੜਾ Karan Johar ਹੁਣ ਡਿਲੀਵਰ ਕਰਨਗੇ ਸੋਸ਼ਲ ਮੀਡੀਆ ਤੇ। ਸੋ ਟ੍ਰੇਟਰਸ ਕਰਕੇ ਸ਼ੋਅ ਦਾ ਨਾਮ ਹੈ, ਇਹ ਵੀ ਦੇਖਣਾ ਬਹੁਤ ਅਹਿਮ ਹੋਣ ਵਾਲਾ ਹੈ ਕਿ Karan Johar Koffee With Karan ਤੋਂ ਬਾਅਦ ਹੁਣ ਕਿੱਦਾਂ ਦਾ ਸ਼ੋਅ ਲੈ ਕੇ ਆਉਣਗੇ।